ਜਿਹੜੀ ਸਿੱਖ ਸੰਗਤ ਆ ਜਾਂ ਜਿਹੜੇ ਸਿੱਖਾਂ ਦਾ ਵਿਰਸਾ ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉਹ ਸ਼ਖਸ, ਉਹ ਅਕਾਲ ਪੁਰਖ ਦੀ ਮੂਰਤ ਸਨ ਜੋ 20 ਰੁਪਈਆਂ ਦਾ ਲੰਗਰ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਔਰ ਅੱਜ ਦੇ ਦਿਨ ਤੋਂ ਰਹਿੰਦੀ ਦੁਨੀਆ ਤੱਕ ਚੱਲਦਾ ਹੀ ਰਹੇਗਾ। ਖੁਸ਼ੀ ਦਾ ਮੌਕਾ ਜਾਂ ਤੁਸੀਂ ਗਮੀ ਦਾ ਮੌਕਾ ਵੇਖੋਗੇ, ਉੱਥੇ ਅਕਾਲ ਪੁਰਖ ਵਰੇ ਗੁਰੂ ਨਾਨਕ ਵੱਲੋਂ ਲੰਗਰ ਦੀ ਕੋਈ ਘਾਟ ਅਜੇ ਤੱਕ ਨਾ ਆਈ ਤੇ ਨਾ ਆਵੇਗੀ। ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣਗੇ।
The unmute ਉੱਤੇ ਜੁੜੇ ਹੋ ਤੁਸੀਂ। ਇਸ ਵਕਤ ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਤੁਹਾਡੇ ਨਾਲ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਰਸਾਤ ਦਾ ਮੌਸਮ ਹੈ, ਪਰ ਕਿਸਾਨ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 27ਵੇਂ ਦਿਨ ਵਿੱਚ ਸ਼ਾਮਲ ਹੋ ਚੁੱਕਾ ਹੈ। ਬਰਸਾਤ ਦੇ ਮੌਸਮ ਦੇ ਵਿੱਚ ਵੀ ਕਿਸਾਨ ਜਿੱਥੇ ਪੂਰੀ ਤਰ੍ਹਾਂ ਡਟੇ ਹੋਏ ਨੇ, ਉੱਥੇ ਵੱਖ-ਵੱਖ ਸਮਾਜਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਵੱਲੋਂ ਲੰਗਰਾਂ ਦਾ ਪ੍ਰਬੰਧ ਲਾਜਵਾਬ ਕੀਤਾ ਗਿਆ ਹੈ। ਚਾਹੇ ਜੋੜ ਮੇਲ ਦੇ ਚਲਦਿਆਂ ਬਹੁਤ ਸਾਰੇ ਲੋਕ ਫਤਿਹਗੜ੍ਹ ਵਾਲੀ ਸਾਈਡ ਲੰਗਰ ਲੈ ਕੇ ਜਾਂਦੇ ਨੇ, ਪਰ ਇਸ ਵਾਰ ਕਿਸਾਨੀ ਮੋਰਚੇ ਦੇ ਵਿੱਚ ਵੀ ਫਤਿਹਗੜ੍ਹ ਸਾਹਿਬ ਦੀ ਤਰਜ਼ ਦੇ ਉੱਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਗੱਲਬਾਤ ਕਰਦੇ ਹਾਂ। ਇਸ ਵਕਤ ਅਸੀਂ ਕਾਰ ਸੇਵਾ ਵਾਲੇ ਸੰਤ ਬਾਬਾ ਅਮਰੀਕ ਸਿੰਘ ਜੀ ਦੇ ਲੰਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੰਦੋਲਨਕਾਰੀ ਕਿਸਾਨ ਜਾਂ ਇਸ ਅੰਦੋਲਨ ਵਿੱਚ ਆਪਣੇ ਮਹਿਬੂਬ ਲੀਡਰਾਂ ਨੂੰ ਸੁਣਨ ਦੇ ਲਈ ਕਿਸਾਨ ਪਹੁੰਚ ਰਹੇ ਨੇ। ਗੱਲਬਾਤ ਵੀ ਕਰਦੇ ਹਾਂ। ਮੈਂ ਇੱਕ ਵਾਰ ਕਹੂੰਗਾ ਤਸਵੀਰਾਂ ਦਿਖਾ ਦੇਣ ਉਹਨਾਂ ਲੋਕਾਂ ਦੀਆਂ ਜੋ ਲੰਗਰ ਨੂੰ ਵਰਤਾ ਰਹੇ ਨੇ ਤੇ ਜਿਨ੍ਹਾਂ ਵੱਲੋਂ ਲੰਗਰ ਛਕਿਆ ਜਾ ਰਿਹਾ ਹੈ। ਸੋ ਇਹ ਗੁਰੂ ਨਾਨਕ ਦਾ ਲੰਗਰ ਹੈ। ਲਗਾਤਾਰ ਸੰਗਤਾਂ ਵੱਲੋਂ ਜਿੱਥੇ ਆਪਣੇ ਦਸਵੰਧ ਕੱਢ ਕੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ, ਤਾਂ ਉੱਥੇ ਹੀ ਲੰਗਰ ਜਿਹੜੇ ਨੇ ਉਹ ਛਕ ਰਹੇ ਨੇ। ਤਾਂ ਇੱਕ ਤਸਵੀਰ ਲੰਗਰ ਦੀ ਹੈ, ਇਹ ਸੰਤ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲਿਆਂ ਦਾ ਲੰਗਰ ਹੈ। ਸੋ ਗੱਲਬਾਤ ਵੀ ਕਰਾਂਗੇ। ਇੱਕ ਹੋਰ ਤਸਵੀਰ ਦਿਖਾਉਂਦੇ ਹਾਂ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ ਔਰ ਇਹ ਪ੍ਰਸ਼ਾਦਾ ਪਿੰਡਾਂ ਤੋਂ ਪੱਕ ਕੇ ਆਉਂਦਾ। ਇਹਨਾਂ ਗਠੜੀਆਂ ਦੇ ਵਿੱਚ ਪ੍ਰਸ਼ਾਦੇ ਨੇ ਤੇ ਦੂਸਰੀ ਸਾਈਡ ਸਬਜ਼ੀ ਦਾ ਪ੍ਰਬੰਧ ਹੈ। ਇੱਕ ਵੱਡਾ ਕੜਾਹਾ ਜਿਹੜਾ ਹੈ ਉਹ ਸਬਜ਼ੀ ਦਾ। ਇਸੇ ਤਰ੍ਹਾਂ ਹੀ ਇੱਕ ਸਬਜ਼ੀ ਮੁੱਕਦੀ ਹੈ ਤੇ ਦੂਜੀ ਜਿਹੜੀ ਹੈ ਉਹ ਇੱਥੇ ਪਹੁੰਚ ਜਾਂਦੀ ਹੈ। ਇੱਕ ਦੂਸਰੀ ਸਾਈਡ ਤੋਂ ਤਸਵੀਰ ਵੀ ਤੁਹਾਨੂੰ ਵਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਲੰਗਰ ਹੈ ਉਹ ਵਰਤਾਇਆ ਜਾ ਰਿਹਾ ਤੇ ਲੰਗਰ ਨੂੰ ਸਰਵ ਕਰਨ ਦਾ ਤਰੀਕਾ ਧਾਰਮਿਕ ਤੌਰ ਦੇ ਉੱਤੇ ਵੀ ਖਿਆਲ ਰੱਖਿਆ ਜਾਂਦਾ ਕਿ ਲੰਗਰ ਦੀ ਮਰਿਆਦਾ ਜਿਹੜੀ ਹੈ ਉਹ ਰੱਖੀ ਜਾਵੇ। ਹੱਥ ਜੋੜ ਕੇ ਲੰਗਰ ਪ੍ਰਸ਼ਾਦੇ ਨੂੰ ਲਿਆ ਜਾਂਦਾ ਹੈ ਤੇ ਬਰਤਨ ਵੀ ਅੰਦੋਲਨਕਾਰੀ ਕਿਸਾਨਾਂ ਵੱਲੋਂ ਆਪਣੇ ਆਪ ਜਿਹੜੇ ਨੇ ਉਹ ਸਾਫ਼ ਕੀਤੇ ਜਾਂਦੇ ਨੇ। ਕੁਝ ਕਿਸਾਨ ਜੁੜੇ ਨੇ, ਸਭ ਤੋਂ ਪਹਿਲਾਂ ਲੰਗਰ ਵਰਤਾ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਇੱਕ ਮਿੰਟ ਦੇ ਦਿਓ ਥੋੜਾ, ਇੱਕ ਮਿੰਟ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਤੇ ਨੂਰਪੁਰਾ ਜੀ, ਸਾਡਾ ਪਾਤੜਾਂ ਤਹਿਸੀਲ ਦੇ ਕੋਲ ਨੂਰਪੁਰਾ ਪਿੰਡ ਹੈ ਸਾਡਾ ਜੀ। ਜਦੋਂ ਦਾ ਲੰਗਰ ਨੂੰ ਅੰਦੋਲਨ ਚੱਲਿਆ ਉਦੋਂ ਦਾ ਲੰਗਰ ਚੱਲਦਾ ਹੈ। ਹੁਣ ਅੱਜ ਹੁਣ ਬਾਬਾ ਅਮਰੀਕ ਸਿੰਘ ਦਾ ਹੋ ਗਿਆ, 5-4 ਦਿਨ ਲੰਗਰ ਚੱਲਦੇ ਨੂੰ, ਨਾਲ ਨੂਰਪੁਰੇ ਦਾ ਵੀ ਚੱਲਦਾ, ਦੋਵਾਂ ਲੰਗਰ ਬਾਬਾ ਅਮਰੀਕ ਸਿੰਘ ਦੀ ਸੇਵਾ ਚੱਲ ਰਹੀ ਹੈ। ਬਾਕੀ ਪਿੰਡਾਂ 'ਚੋਂ ਵੀ ਆ ਰਿਹਾ ਇਕੱਠਾ ਹੋ ਕੇ, ਪਰਲੇ ਪਾਸੇ ਬਣਾ ਰਹੇ ਲੰਗਰ, ਇੱਥੇ ਹੀ ਵਰਤਾ ਰਹੇ ਹਾਂ ਜੀ।
ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਸਿੱਖ ਸੰਗਤ ਆ ਜਾਂ ਜਿਹੜੇ ਸਿੱਖਾਂ ਦਾ ਵਿਰਸਾ ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉਹ ਸ਼ਖਸ, ਉਹ ਅਕਾਲ ਪੁਰਖ ਦੀ ਮੂਰਤ ਸਨ ਜੋ 20 ਰੁਪਈਆਂ ਦਾ ਲੰਗਰ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਔਰ ਅੱਜ ਦੇ ਦਿਨ ਤੋਂ ਰਹਿੰਦੀ ਦੁਨੀਆ ਤੱਕ ਚੱਲਦਾ ਹੀ ਰਹੇਗਾ। ਕਿਉਂਕਿ ਇਹ ਸਿੱਖਾਂ ਦੇ ਇਤਿਹਾਸ ਤੋਂ ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਗੁਰੂ ਘਰ ਦੇ ਸਿੱਖ ਨੇ, ਮਹਾਂਪੁਰਸ਼ ਬਾਬੇ ਕਾਰ ਸੇਵਾ ਵਾਲੇ, ਇਹਨਾਂ ਦੀ ਬਹੁਤ ਵੱਡੀ ਸੇਵਾ ਹੈ। ਇਸ ਕਰਕੇ ਜਿਹੜਾ ਲੰਗਰ ਇਹੋ ਜਿਹੇ ਕੰਮਾਂ ਤੇ ਜਾਂ ਭਾਈ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤਨ ਤੇ ਬੈਠੇ ਨੇ ਜਾਂ ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਨੇ ਫਤਿਹਗੜ੍ਹ ਸਾਹਿਬ, ਉੱਥੇ ਲਾ ਲਓ, ਜਿੱਥੇ ਕਿਤੇ ਵੀ ਤੁਸੀਂ ਸਿੱਖਾਂ ਦੀ ਇਹੋ ਜਿਹੀ ਜਾਂ ਖੁਸ਼ੀ ਦਾ ਮੌਕਾ ਜਾਂ ਤੁਸੀਂ ਗਮੀ ਦਾ ਮੌਕਾ ਵੇਖੋਗੇ, ਉੱਥੇ ਅਕਾਲ ਪੁਰਖ ਵਰੇ ਗੁਰੂ ਨਾਨਕ ਵੱਲੋਂ ਲੰਗਰ ਦੀ ਕੋਈ ਘਾਟ ਅਜੇ ਤੱਕ ਨਾ ਆਈ ਤੇ ਨਾ ਆਵੇਗੀ। ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣਗੇ।
ਸੋ ਲੰਗਰਾਂ ਦੇ ਪ੍ਰਬੰਧ ਨੂੰ ਲੈ ਕੇ ਪਹੁੰਚ ਰਹੇ ਅੰਦੋਲਨਕਾਰੀ ਕਿਸਾਨਾਂ ਦੇ ਵੱਲੋਂ ਸਿਫਤ ਵੀ ਕੀਤੀ ਜਾਂਦੀ ਹੈ ਕਿ ਗੁਰੂ ਨਾਨਕ ਦੇਵ ਦਾ 20 ਰੁਪਏ ਦਾ ਲੰਗਰ ਲਗਾਤਾਰ ਜਾਰੀ ਹੈ। ਹੋਰ ਵੀ ਤਸਵੀਰ ਦਿਖਾਉਂਦੇ ਆ ਤੁਹਾਨੂੰ। ਪਿੰਡ ਨੂਰਪੁਰ ਦੇ ਸਹਿਯੋਗ ਹੈ ਇਸ ਲੰਗਰ ਦੇ ਵਿੱਚ, ਉਹਨਾਂ ਵੱਲੋਂ ਲਗਾਤਾਰ ਲੰਗਰ ਜਿਹੜਾ ਪਿਛਲੀ 13 ਫਰਵਰੀ ਤੋਂ ਇੱਥੇ ਵਰਤਾਇਆ ਜਾ ਰਿਹਾ ਸੀ। ਤਾਂ ਹੁਣ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਵੀ ਨਾਲ ਆਏ ਨੇ। ਤਾਂ ਇੱਕ ਦੂਸਰੀ ਸਾਈਡ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ ਜਿੱਥੇ ਲੰਗਰ ਬਣਾਇਆ ਜਾਂਦਾ ਹੈ। ਇਹ ਉਹ ਲੰਗਰ ਦੀ ਤਸਵੀਰ ਹੈ ਜਿੱਥੇ ਲੰਗਰ ਨੂੰ ਬਣਾਇਆ ਜਾਂਦਾ ਹੈ ਤੇ ਦੂਸਰੀ ਸਾਈਡ ਲੰਗਰ ਨੂੰ ਛਕਾਇਆ ਜਾਂਦਾ। ਅੰਦਰ ਦੀ ਤਸਵੀਰ ਵੀ ਦਿਖਾਉਂਦੇ ਆ ਤੁਹਾਨੂੰ, ਅੰਦਰ ਦੀ ਤਸਵੀਰ ਵੀ ਦਿਖਾਉਂਦੇ ਆ। ਬੀਬੀਆਂ ਵੱਲੋਂ ਲੰਗਰ ਪਕਾਇਆ ਜਾ ਰਿਹਾ ਹੈ। ਇਹ ਗੁਰੂ ਨਾਨਕ ਦਾ ਲੰਗਰ ਹੈ, ਲਗਾਤਾਰ ਜਾਰੀ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਖਨੌਰੀ ਦਾਤਾ ਸਿੰਘ ਵਾਲਾ ਹਰਿਆਣਾ ਬਾਰਡਰ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਤੁਹਾਨੂੰ। ਤਾਂ ਇਹ ਤਸਵੀਰਾਂ ਨੇ ਗੁਰੂ ਨਾਨਕ ਦੇ ਲੰਗਰ ਦੀਆਂ। ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਇਹ ਲੰਗਰ ਤਿਆਰ ਕੀਤਾ ਜਾ ਰਿਹਾ ਤੇ ਨੂਰਪੁਰਾ ਪਿੰਡ ਦੀ ਸੰਗਤ ਜਿਹੜੀ ਹੈ ਉਹ ਪਿਛਲੀ 13 ਫਰਵਰੀ ਤੋਂ ਲੰਗਰ ਦੀ ਸੇਵਾ ਦੇ ਵਿੱਚ ਲਗਾਤਾਰ ਜੁਟੀ ਹੋਈ ਹੈ। ਛੱਡ ਦਿਓ, ਲਗਾਤਾਰ ਜੁਟੀ ਹੋਈ ਹੈ। ਤਾਂ ਇਹ ਤਸਵੀਰ ਹੈ ਲੰਗਰ ਦੀ। 70-70 ਸਾਲ ਦੀਆਂ ਬਜ਼ੁਰਗ ਔਰਤਾਂ ਲੰਗਰ ਦੀ ਸੇਵਾ ਦੇ ਵਿੱਚ ਲਗਾਤਾਰ ਸੇਵਾ ਕਰ ਰਹੀਆਂ ਨੇ। ਤਾਂ ਇਹ ਜਿਹੜੀ ਤਸਵੀਰ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਹਰ ਰੋਜ਼ ਜਿਹੜਾ ਲੰਗਰ ਹੈ ਇੱਥੇ ਬਣਾਇਆ ਜਾਂਦਾ ਹੈ। ਸੰਤ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲੇ ਵੀ ਇਸ ਵਕਤ ਲੰਗਰ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਵੀ ਲੰਗਰ ਦੀ ਸੇਵਾ ਜਿਹੜੀ ਹੈ ਉਹ ਨੂਰਪੁਰਾ ਪਿੰਡ ਦੇ ਨਾਲ ਸਹਿਯੋਗ ਦੇ ਨਾਲ ਚਲਾਈ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰਦੇ ਹਾਂ, ਕੁਝ ਸਿੰਘ ਡਟੇ ਹੋਏ ਨੇ ਇੱਥੇ, ਉਹਨਾਂ ਨਾਲ ਗੱਲ। ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਕਾਂਗਥਲਾ ਬਾਬਾ ਜੀ, ਪਿੰਡ ਸਾਡਾ ਤਾਂ।
ਕਾਂਥਲਾ।
ਹਾਂਜੀ।
ਤੇ ਅਮਰੀਕ ਸਿੰਘ ਜੀ ਕਿੱਦਣ ਤੋਂ ਇੱਥੇ ਆ ਗਏ ਸੀ ਸੇਵਾ ਲੈ ਕੇ ਜੀ?
ਬਾਬੇ ਅਮਰੀਕ ਸਿੰਘ ਨੂੰ ਅੱਜ ਛੇਵਾਂ ਕਿ ਸੱਤਵਾਂ ਦਿਨ ਹੋਇਆ ਜੀ, ਅਸੀਂ ਤੇ ਅੱਜ ਹੀ ਆਏ ਹਾਂ ਜੀ।
ਅੱਛਾ ਜੀ।
ਹਾਂ, 4 ਦਿਨ ਹੋ ਗਏ ਆ ਜੀ। ਇਹ ਨੂਰਪੁਰ ਦੇ ਸਿੰਘ ਹੈ, ਇਹਨਾਂ ਨਾਲ ਗੱਲਬਾਤ ਕਰ ਲਓ, ਸਾਨੂੰ ਤਾਂ 4 ਦਿਨ ਹੀ ਹੋਏ ਆ।
ਚਲੋ ਹਾਂ, ਨੂਰਪੁਰ ਵੱਲੋਂ ਤਾਂ ਬੜੇ ਵੱਡੇ ਪੱਧਰ ਤੇ ਜਿਹੜਾ ਹੈ ਲੰਗਰ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਲੰਗਰ ਦੀ ਇੱਕ ਤੁਹਾਨੂੰ ਤਸਵੀਰ ਦਿਖਾਈ ਸੀ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ, ਤਾਂ ਇਹ ਤਸਵੀਰ ਬਹੁਤ ਲੰਮੀ ਹੈ, ਅੱਗੇ ਤੱਕ ਲੰਗਰਾਂ ਦਾ ਪ੍ਰਬੰਧ ਹੈ, ਅੱਗੇ ਤੱਕ ਲੰਗਰਾਂ ਦਾ ਪ੍ਰਬੰਧ ਹੈ ਤੇ ਲੰਗਰ ਜਿਹੜੇ ਨੇ ਉਹ ਲਗਾਤਾਰ ਇੱਥੇ ਵਰਤਾਏ ਜਾ ਰਹੇ ਨੇ। ਜਿਵੇਂ ਜਿਵੇਂ ਸੰਗਤ ਵੱਧ ਰਹੀ ਹੈ, ਜਿਵੇਂ ਜਿਵੇਂ ਅੰਦੋਲਨਕਾਰੀ ਕਿਸਾਨ ਇੱਥੇ ਪਹੁੰਚ ਰਹੇ ਨੇ, ਤਾਂ ਲੰਗਰਾਂ ਦਾ ਪ੍ਰਬੰਧ ਵੀ ਓਡਾ ਹੀ ਵੱਡਾ ਕੀਤਾ ਜਾ ਰਿਹਾ ਹੈ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।